ਉਹਦਾ ਸਾਰੀ ਕੱਢ ਲਈ ਸੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਹੋ ਗਏ ਜੀ ਸਾਢੇ ਪੰਜ, ਪੌਣੇ ਛੇ ਹੋ ਗਏ, ਹੁਣ ਮੱਝਾਂ ਨੂੰ ਪਾਣੀ ਪਿਆਉਂਦੇ ਆ। ਸਾਰੇ ਕੰਮ ਲੇਟ ਹੋ ਗਏ, ਆਪਾਂ ਨੂੰ ਜਾਣਾ ਪੈ ਗਿਆ। ਇਹ ਆਪਣਾ ਹਜੇ ਸਰਪ੍ਰਾਈਜ਼ ਰਹੂਗਾ ਜੀ ਕਿੱਥੇ ਗਏ ਆਪਾਂ, ਸਾਰਾ ਦਿਨ ਲੱਗ ਗਿਆ। ਹਜੇ ਆਪਾਂ ਨਹੀਂ ਦੱਸਦੇ, ਕੋਈ ਨਾ, ਇਹ ਸਰਪ੍ਰਾਈਜ਼ ਹੀ ਰਹੂਗਾ ਪੰਜ ਚਾਰ ਦਿਨ ਲਈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ ਵੀ ਕਿੱਥੇ ਗਏ। ਤੇ ਹੁਣ ਪੌਣੇ ਛੇ ਹੋ ਗਏ, ਸਵੇਰ ਦੇ ਗਏ ਹੋਏ ਆ, ਸਾਰੇ ਕੰਮ ਪਏ ਨੇ। ਲਓ ਜੀ, ਮੈਂ ਤੁਹਾਨੂੰ ਰਸੋਈ ਦਾ ਹਾਲ ਦਿਖਾਉਂਦੀ ਹਾਂ। ਚੱਲ ਪਿੰਦਰ, ਪਾਣੀ ਪਿਆ ਮੈਂ ਸਾਨੂੰ, ਧਾਰਾਂ ਖੜਨੀ ਨਹੀਂ ਉਹ। ਦੇਖੋ, ਹਸਪੀਤ ਚਲੀ ਗਈ ਟਿਊਸ਼ਨ ਤੇ, ਖਾ ਖਾ ਕੇ ਭਾਂਡੇ ਆ ਪਏ ਨੇ ਸਾਰੇ। ਹੁਣ ਮੈਂ ਪਹਿਲਾਂ ਆਪ ਨਹਾਉਂਗੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਗਰਮੀ ਦਾ ਨਾਂ ਵੀ ਨਹੀਂ ਲੈਂਦੀ ਘਟਣ ਦਾ। ਅੱਸੂ ਵੀ ਅੱਧਾ ਹੋ ਗਿਆ। ਚਲੋ ਜੀ, ਕੱਪੜੇ ਵੀ ਨਹੀਂ ਲਾਹੇ ਮੈਂ, ਸੁਨੇਹਾ ਕੱਪੜੇ ਧੋ ਗਈ ਤੀ, ਬਸ ਮੈਂ ਦੱਸਣਾ ਭੁੱਲ ਗਈ, ਯਾਦ ਕਰਾਉਣਾ, ਉੱਥੇ ਹੀ ਪਏ ਨੇ। ਤੇ ਇੱਥੇ ਕੂਲਰ ਲਾ, ਇਹਨਾਂ ਨੂੰ ਪਾਣੀ ਪਿਆ। ਆ ਦੇਖੋ ਜੀ, ਹੁਣ ਆਪਾਂ ਮੱਝਾਂ ਨੂੰ ਪਾਣੀ ਪਿਆਉਂਦਾ ਪਿੰਦਰ ਤੇ ਮੈਂ ਇਹਨਾਂ ਨੇ ਕੱਖ ਰਲਾ ਦੂੰ। ਮੈਂ ਨਹਾ ਕੇ ਪਹਿਲਾਂ ਰਸੋਈ ਸਾਫ਼ ਕਰਦੀ ਹਾਂ, ਫੇਰ ਮੈਂ ਆਪਣੇ ਮੱਝਾਂ ਆ ਰਹਿ ਗਈਆਂ ਬਸ ਤਿੰਨ ਇੱਧਰ ਕੱਟੀ। ਹੁਣ ਇਹਨਾਂ ਦੇ ਆਹ ਹੋ ਗਈ, ਜਗ੍ਹਾ ਚੇਂਜ ਹੋ ਗਈ। ਉਹ ਛੋਟੀ ਕੱਟੀ ਨੂੰ ਕੱਲੀ ਨੂੰ ਖੁਰਲੀ ਮਿਲ ਗਈ, ਇਹ ਇੱਧਰ ਹੋ ਗਈ, ਬੂਰੀ ਕੱਟੀ ਆਪਣੀ ਇੱਧਰ ਆ ਗਈ, ਵਿਚਾਲੇ ਵੱਡੀ ਮੱਝ ਹੋ ਗਈ। ਤੇ ਹੁਣ ਆਪਾਂ ਚਲਾ ਗੋਹਾ ਹਟਾ ਦੇ, ਫਿਰ ਪਾਣੀ ਪਿਆ ਦੇ। ਐਨੇ ਆਪਾਂ ਦਾਲ ਸਬਜ਼ੀ ਕਾਹਦੀ ਬਣਾਈਏ? ਬੜਾ ਔਖਾ ਹੋਇਆ ਯਾਰ। ਖੇਤ ਕੱਦੂ ਕੁੱਦੂ ਨਹੀਂ ਹੈਗਾ ਹੁਣ, ਬਾਹਲੇ ਔਖੇ ਹੋਏ ਪਏ।
ਐਤਕੀ ਬੇਲਾਂ ਕਿੱਥੇ ਲਾਈਆਂ ਨੇ?
ਪਤਾ ਨਹੀਂ ਕਿੱਥੇ ਲਾਈਆਂ ਅੰਦਰ ਡੈਡੀ ਹੋਰਾਂ ਨੇ,
ਦੱਸ ਨਾ ਵੀ ਕਿੱਥੇ ਲਾਈਆਂ ਨੇ।
ਪਹੀ ਚ ਲਾਈਆਂ ਹੋਣੀਆਂ।
ਹਾਂ।
ਮੈਂ ਤਾਂ ਗਈ ਨਹੀਂ ਖੇਤ ਉਦੋਂ ਬਾਅਦ।
ਆਪਣੇ ਖੇਤ ਤੋਂ ਵੀ, ਕੋਠੇ ਤੋਂ ਵੀ ਗਾਹਾਂ।
ਹਾਂ, ਉਹ ਗਾਹਾਂ ਲਾਈਆਂ ਹੋਈਆਂ ਨੇ। ਹਮ, ਖੋਲ ਦੇ ਲੈ। ਦੇਖੋ ਜੀ, ਇੱਧਰ ਆਪਣੇ ਇਕੱਠੇ ਕਰਾ ਤੇ ਗਮਲੇ ਉਹਦੇ ਪੀਤੀ ਨੇ, ਕਹਿੰਦੇ ਤੁਸੀਂ ਦੂਰ ਦੂਰ ਨਾ ਰੱਖੋ। ਆ ਮਨੀ ਪਲਾਂਟ ਆਪਣਾ ਵਧੀਆ ਚੱਲ ਪਿਆ ਸਾਰਾ, ਜਿਹੜਾ ਲਾਇਆ ਹੋਇਆ ਤੇ ਇਸ ਤਰ੍ਹਾਂ ਸੋਹਣਾ ਬਣ ਗਿਆ। ਹੁਣ ਆਪਾਂ ਦੀਵਾਲੀ ਨੂੰ ਹੋਰ ਬੂਟੇ ਲਾਵਾਂਗੇ, ਦੂਜੇ ਮਿੱਟੀ ਦੇ ਗਮਲੇ ਲਿਆ ਕੇ ਬੂਟੇ ਲਾਵਾਂਗੇ ਜੀ। ਮੈਂ ਤਾਂ ਕਮਰਿਆਂ 'ਚ ਵੀ ਨਹੀਂ ਵੜੀ ਹਜੇ, ਕਮਰਿਆਂ ਦਾ ਕੀ ਹਾਲ ਹੋਊਗਾ। ਦੇਖੋ, ਇਹ ਤਾਂ ਠੀਕ ਹੈ ਹਜੇ, ਦੋ ਹੀ ਗਲਾਸ ਨੇ ਇੱਥੇ ਤਾਂ। ਇੱਧਰ ਦੇਖਦੇ ਹਾਂ, ਦੋ ਤਿੰਨ ਕੁ ਭਾਂਡੇ ਇੱਧਰ ਨੇ, ਇਹ ਵੀ ਠੀਕ ਆ, ਬਹੁਤ ਜ਼ਿਆਦਾ ਮਾਹੌਲ ਖਰਾਬ ਨਹੀਂ ਹੈਗਾ। ਇਹ ਚਲੋ ਜੀ, ਪ੍ਰਮਾਤਮਾ ਕਰੇ ਆਪਣਾ ਕੰਮ ਹੈ ਜਿਹੜਾ ਸਫਲ ਹੋ ਜੇ, ਜਿਹੜੇ ਲਈ ਆਪਾਂ ਗਏ ਸੀ। ਤੇ ਹੁਣ ਹੋਰ ਵੀ ਦੋ ਚਾਰ ਦਿਨ ਲੱਗਣਗੇ ਆਪਾਂ ਨੂੰ। ਫਿਰ ਮੈਂ ਹੁਣ ਨਹਾ ਕੇ, ਪਿੰਦਰ ਮੱਝਾਂ ਨਵਾਉਂਦਾ, ਬਸ ਆਪਾਂ ਨਹਾ ਕੇ ਬਲੌਗ ਸ਼ੁਰੂ ਕਰਦੇ ਹਾਂ ਅੱਗੇ ਵਾਲਾ। ਗਰਮੀ ਬਹੁਤ ਹੋਈ ਪਈ ਹੈ। ਹੂੰ ਹੂੰ ਉਹ ਮੈਂ ਇਹਦੀ ਤੇ ਧਾਰ ਵਧੀਆ ਕੱਢਣ ਸਿੱਖ ਲੈਂਦਾ ਸਿੱਖ ਲੈਂਦਾ, ਉੱਥੇ ਹੀ ਖੜ ਗਿਆ ਕੰਮ। ਹੋਰ ਮੈਂ ਐਸੀ ਬਾਗੀ ਇਹ ਹੁਣ ਆਏ ਨਹੀਂ ਪਤਾ ਹੱਲ ਜੇ ਚੱਲ ਕਰਨ ਲੱਗ ਜੇ।
ਲੈ ਇਹਨਾਂ ਨੂੰ ਆਹ ਕਰ, ਕੱਖਾਂ ਜੇ ਲੋਟ ਕਰ ਲੈ, ਆਟਾ ਪਾ, ਆਹ ਪਾ, ਚਾਰ ਰਲਾ ਦੇ, ਮੈਂ ਧਾਰ ਕੱਢ ਲਾਂ ਪਹਿਲਾਂ। ਸਾਰਾ ਕੰਮ ਲੇਟ ਹੋਈ ਜਾਂਦਾ। ਰੱਸੀਆਂ ਬੰਨ ਇਹਨਾਂ ਦੇ ਪਹਿਲਾਂ, ਆਹ ਪੰਗਾ ਇਹਨਾਂ ਦਾ ਇੱਕ। ਬੂਟੀ ਹੋ ਗਈ ਹੈ ਨਾ ਤੇਰੀ, ਲੱਗ ਗਈ ਹਰੇ ਬਾਈ ਮਾਰਨ ਲੱਗ ਗਈ ਤੂੰ। ਕਿਵੇਂ ਲੱਤ ਤੇਰੀ?
ਠੀਕ ਆ।
ਪੱਟੀ ਕਰਾ ਲਿਆ ਅੱਜ ਕਨਾ? ਕੀ ਕੀ ਲਿਆ?
ਕਰਾ ਲਿਆ ਜੀ। ਇਹਦਾ ਚੌਲ।
ਚੌਲ ਖਾ ਖਾਣ ਵਾਲੇ?
ਹੂੰ।
ਹਾਏ, ਮੈਨੂੰ ਤਾਂ ਭੁੱਖ ਲੱਗੀ ਪਈ ਹੈ ਦੇਖ।
ਉੱਥੇ ਦੇ ਰਹੇ ਸੀਗੇ।
ਅੱਛਾ ਲੈ, ਮੈਂ ਤਾਂ ਪਹਿਲਾਂ ਕਹਿੰਦੀ ਪਿੰਦਰ ਨੂੰ, ਮੈਂ ਕਿਹਾ ਭੁੱਖ ਲੱਗੀ ਪਈ ਆ, ਕੁਛ ਖਾਣ ਨੂੰ ਵੀ ਨਹੀਂ ਹੈਗਾ। ਕਰਾ ਹੁਣ ਉਹ ਦਵਾਈ ਦਵੂਈ ਤੇਰੀ, ਐਂ ਪੱਟੀ ਕਰਤੀ ਕੱਲੀ?
ਨਹੀਂ ਕਰਦੇ, ਹੁਣ ਤਾਂ ਭਰ ਗਿਆ ਪਹਿਲਾਂ ਨਾ ਮਾੜਾ ਜਿਹਾ।
ਉਹਨੂੰ ਗਿੱਲਾ ਨਾ ਕਰਿਆ ਕਰਨਾ। ਹਾਂ, ਚੌਲ ਆ ਗਏ ਚੌਲ।
ਇੱਥੇ ਲੱਗ ਰਿਹਾ ਨੇ।
ਚਮਚਾ ਲਿਆ ਦੇ ਰਸੋਈ ਚੋਂ ਮੈਨੂੰ, ਮੈਂ ਖਾ ਕੇ ਫੇਰ ਹੀ ਧਾਰ ਕੱਢੂ। ਹਾਏ ਹਾਏ, ਟੇਸਟੀ ਨੇ। ਖਾਏਗਾ ਤੂੰ? ਤੂੰ ਖਾਣੇ ਨੇ? ਪਹਿਲਾਂ ਤਾਂ ਸੈਫੀ ਨੂੰ ਪਾਓ, ਹੋਰ ਕੰਮ ਮਗਰੋਂ ਕਰੋ। ਹੂੰ ਆਟਾ ਨਹੀਂ ਪਾਇਆ ਤੁਸੀਂ ਇਹਨਾਂ ਨੂੰ ਕਦਾਂ ਕੱਖਾਂ ਤੇ ਕੱਖ ਤੋਂ ਰਲਾ ਲਿਆ।
ਪਾਇਆ ਜੀ ਆਟਾ।
ਹੁਣ
ਹੁਣ ਨਹੀਂ ਪਾਇਆ।
ਇਹ ਵੀ ਲਾਦਾ ਆਪਣੀ ਜਗ੍ਹਾ ਖਾਸ ਹੈ, ਇਹ ਵੀ ਲਾਦਾ ਆਪਣੀ ਜਗ੍ਹਾ ਖਾਸ ਹੈ।
ਹੈ।
ਤਾਂ ਫਿਰ ਤੜਕੇ ਤਾਂ ਸਕੂਲ ਨਹੀਂ ਤੇਰੇ ਕਿਆ? ਹੁਣ ਦੋ ਦਿਨ ਚੁੱਪ ਕਰਕੇ ਸਕੂਲ ਜਾਇਓ, ਛੁੱਟੀਆਂ ਪੈਣਗੀਆਂ।
ਪੋਸਟਰ ਚੇਪਾਂਗੇ ਤਾਂ ਕੱਲ ਨੂੰ।
ਹੈਂ?
ਪੋਸਟਰ ਚੇਪਾਂਗੇ।
ਕਿਹੜੇ ਪੋਸਟ ਉਹ ਤਾਂ ਮਿਲੀ
ਫਿਰ ਚੇਪਦੇ ਨਹੀਂ।
ਖੇਤ ਦਾਲ ਦੂਲ ਹੈ ਨਹੀਂ ਕੋਈ ਆਪਣੇ?
ਕੱਲ ਨੂੰ ਚਾਵਲ ਦੇ
ਗੱਲ ਤਾਂ ਹੁੰਦੀ ਆ।
ਨਹੀਂ ਨਹੀਂ।
ਹੁਣ ਕੀ ਕਰੀਏ? ਕੱਲ ਨੂੰ
ਕੱਲ ਨੂੰ ਕਰ ਲਾ, ਕੱਲ ਨੂੰ।
ਮੈਂ ਕੱਲ ਨੂੰ ਕਰ ਮੈਂ ਕਰੋ, ਮੈਂ ਜ਼ਿਆਦਾ
ਹਾਂ, ਉਹ ਅੱਜ ਦੇ ਜਾਣਾ, ਠੀਕ ਆ। ਚੱਲ ਨਾ ਤਾਂ ਸਪਰੇ ਲੈ ਕਰਾ।
ਬਾਹਰ ਕੱਢ ਦੇ ਫਿਰ ਤੂੰ, ਮੈਂ ਭਾਂਡੇ ਮਾਂਜ ਦੇ ਆ ਲਾ ਲਿਆ ਦੇ ਥੱਲੇ ਉਹ ਕਰ ਡੈਡੀ ਡੈਡੀ ਬਣਾ ਕੇ ਕਰ ਦੋ ਗੱਲਾਂ ਮੈਂ ਠੀਕ ਹੋ ਗਈ, ਮੈਂ ਤਾਂ ਕੱਢ ਲਈ।
ਪਤਾ ਕਹਿ ਲਿਆ ਮੈਂ।
ਗਰਮੀ ਨੇ ਲਹੂ ਪੀ ਰੱਖਿਆ ਹੈ।
ਗਰਮੀ ਬਾਹਲੀ ਹੋ ਗਈ।
ਜਮੀ ਨਹੀਂ ਘਟਣ ਦਾ ਨਾਮ ਲੈਂਦੀ।
ਪੈਸੇ ਮੇਰੇ ਵਾਲੇ ਤਾਂ ਚਲਾਇਆ ਮੈਂ ਤਾਂ ਕੁਲਦੀਪ ਤੋਂ ਲੈਣੇ ਤੇ ਇੱਕ ਵਾਰ
ਠੀਕ ਆ,
ਬਟੂਏ।
ਇਹਨਾਂ ਕਿੱਟ ਦੇਖੀ ਆ ਇੱਥੇ ਭਾਲਾ ਪ੍ਰਿੰਸ ਤੂੰ ਖਾਣੇ ਦੇ ਆ ਆ ਬਾਲਟੀ ਦੇ ਆ ਗਿਆ ਡਰਾਮਾ ਆ ਕਰੀ ਜਾਂਦੀ ਹੈ। ਮੁੱਠੀ ਮਾਰਤੀ ਦੇਖ ਲੈ ਬਾਲਟੀ। ਹੁਣ ਤਾਂ ਐਂ ਲੱਗਦਾ ਵੀ ਸੌਂ ਜੇ। ਹੁਣ ਨਾ ਕਹਿੰਦੀ ਗਰਮੀ ਦੇਖ ਲੈ, ਐਂ ਕਿ ਰੱਬ ਵੀ ਨਹੀਂ ਗਰਮੀ ਦਾ ਉਹ ਕਰਦਾ ਹੈਗਾ।
ਬਹੁਤ ਕਟਾਤਾ।
ਲੇਟੀ ਲਾਉਣ ਵਾਲੀ ਆਪਣਾ ਦਾਣਾ ਖਤਮ ਹੋ ਗਿਆ
ਬੋਰੀ ਪਈ ਆ, ਬੋਰੀ ਪਈ ਆ।
ਹੈ। ਬੋਰੀ ਹੈ ਨਹੀਂ ਢੋਲ ਚ ਭਾਈ
ਸੈਫੀ ਬਾਹਰ।
ਤੈਨੂੰ ਬਾਹਰ ਤੇ ਨਹੀਂ ਪਤਾ ਸਿਸਟਮ। ਹਾਂਜੀ, ਮੈਂ ਤਾਂ ਰਸੋਈ 'ਚ ਵੜ ਕੇ ਡਰ ਲੱਗਦਾ। ਖੀਰ ਬਣਾਉਣ ਦਾ ਵੀ ਟਾਈਮ ਲੱਗੂਗਾ ਹੈ। ਲੈ ਮੈਂ ਭਾਂਡੇ ਮਾਂਜੇ, ਤੂੰ ਦੁੱਧ ਮੋਟਰਸਾਈਕਲ ਦੀ ਪਾ ਕੇ ਆਈ ਆ।
ਯਾ ਯਾ।
ਫਿਰ ਆ ਜਾਂਦੇ ਤੇ ਡੈਡੀ ਨੂੰ। ਚੱਲ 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 ਚੱਲ, ਖਿੱਚ ਖਿੱਚ ਖਿੱਚ। ਕੱਟੀ ਨਹੀਂ ਖਿੱਚੀ ਜਾਂਦੀ, ਦੇਖ ਲੈ।
ਇਹਦਾ ਔਖਿਆ ਮੈਂ ਸੰਗੀਆਂ ਨੇ।
ਹੋਰ ਚਲੋ ਜੀ, ਹੁਣ ਆਪਾਂ ਧਾਰ ਕੱਢ ਲਈ ਤੇ ਮੈਂ ਭਾਂਡੇ ਵੀ ਸਾਫ਼ ਕਰਤੇ ਰਸੋਈ 'ਚ। ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਕੱਲ ਨੂੰ ਆਪਾਂ ਮਿਲਦੇ ਹਾਂ ਹੋਰ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।